ਲੱਗੇ ਜੀ ਅਸੀਂ ਜਿਮੀਕੰਦ ਬਣਾਉਣ ਅੱਜ। ਸਾਰੇ ਅਸੀਂ ਘਰ ਤੇ ਨਠਾਏ ਵੇ ਆ। ਅਸੀਂ ਕਿਹਾ ਅੱਜ ਘਰ ਅਸੀਂ ਸਾਂਭੇ, ਜਿਮੀਕੰਦ ਬਣਾ ਲਈਏ ਜੀ ਅਸੀਂ ਆਉਂਦਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਿਨਾਂ ਕਿੱਥੇ ਗਤ ਆ? ਨੱਠ ਭੱਜ ਹੈ ਜੀ ਵੀ ਮਾਮੀ।
ਪੁੱਛੀ ਨਾ।
ਵੀ ਜਾਨ ਕੜਕੀ ਚ ਆਈ ਪਈ ਆ।
ਪੁੱਛੀ ਨਾ, ਇੱਕ ਲੱਤ।
ਰੋਪੜ ਤੇ, ਇੱਕ ਰੋਪੜ ਤੇ ਭੱਜ ਕੇ ਉਰੇ ਆ ਜੀ, ਉਰੇ ਤੇ ਭੱਜ ਕੇ ਹੁਣ ਭਾਂਬਰੀ ਪਹੁੰਚਣਾ।
ਹਾਂ, ਭਾਂਬਰੀ ਤੇ ਦੌੜ ਕੇ ਫੇਰ ਮਾਹਲਾ ਪਹੁੰਚਣਾ। ਰੋਟੀ ਵੀ ਬਸ ਖੜੇ ਖੜੇ ਹੀ ਆ ਖਾ ਹੁੰਦੀ ਕਦੇ। ਅੱਧਿਆਂ ਨੂੰ ਛੱਡਿਆ ਏ ਰੋਪੜ ਕਦੇ।
ਮੇਰੇ ਉੱਥੇ ਨਾ ਜੀ ਸਾਡੂ ਤੇ ਸਾਲਾ ਜੀ ਸਾਹਿਬ ਪਹੁੰਚ ਗਏ, ਉਹਨਾਂ ਨੇ ਅੱਜ ਅਲਵਿਦਾ ਕਹਿ ਕੇ ਸਾਨੂੰ ਨਿਕਲ ਜਾਣਾ।
ਇਹ ਤਾਂ ਉੱਡੀ ਜਾਂਦਾ ਅਖਬਾਰ।
ਕੋਈ ਨਹੀਂ, ਕੋਈ।
ਤੇ ਉਸ ਤੋਂ ਬਾਅਦ ਬਣਾਉਂਦੇ ਆ ਜੀ, ਦੋ ਕੱਪ ਚਾਹ ਦੇ ਬਣਾ ਦੇ ਮਾਮੇ।
ਮੈਂ ਚਾਹ ਕਰ।
ਮਿੱਠਾ ਪੱਤੀ ਤੇਜ਼, ਮਿੱਠਾ ਪੱਤੀ ਰੋਕ ਕੇ, ਦੁੱਧ ਪਾਇਆ ਰੋਕ ਕੇ। ਉਹ ਕਹਾਵਤ ਹੈ ਜਿਹੜੀ, ਉਹਦੇ ਹਿਸਾਬ ਨਾਲ ਚੱਲਣਾ ਪੈਣਾ ਕਿ ਪਾਪਾ ਜੀ ਪੱਤੀ ਬਹੁਤ ਤੇਜ਼ ਪੀਂਦੇ ਆ।
ਹਾਂ, ਦੇਖੀ ਆ ਬਾਈ, ਤੇਜ਼ ਪੱਤੀ ਵਾਲੀ ਬਣਾਉਂਦੀ।
ਮਾਮਾ, ਹਿੱਲ ਬਾਈ।
ਕਿਹੜਾ ਹਿੱਲ ਬਾਈ?
ਜਿਹਦੇ ਕੋਲ ਗਏ ਤੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਲੱਗੇ ਅੱਜ ਜੀ ਸਬਜ਼ੀ ਦਾ ਹੀ।
ਹਿੱਲ ਬਾਈ ਦਾ ਸਮਾਨ ਆ ਗਿਆ।
ਕਿਹੜਾ ਹਿੱਲ ਬਾਈ?
ਹਲਵਾਈ ਦਾ ਮਾਮਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਹਲਵਾਈ।
ਤੁਸੀਂ ਮਾਮਾ ਜੀ ਨੂੰ ਹਿੱਲਵਾਈ ਦਾ ਨਹੀਂ ਪਤਾ, ਉਹ ਬਾਈ ਹਿੱਲਵਾਈ ਕਹਿੰਦਾ। ਮਾਮੇ ਨੂੰ ਤਾਂ ਹਲਵਾਈ ਦਾ ਪਤਾ।
ਆਪ ਹਿੱਲ ਬਾਈ ਦੇ ਕੰਮ ਲੱਗਾ ਪਾ ਕਰਨ।
ਹਾਂ, ਹਲਵਾਈ ਤਾਂ ਬਹੁਤ ਘੈਂਟ ਹੈ।
ਤੇ ਸਾਰੇ ਜਿਮੀਕੰਦ ਤਲ ਦੋ ਰੱਖਿਓ ਨਾ ਇਹਦੇ 'ਚ।
ਹਾਂ।
ਇੱਕ ਨੰਬਰ ਸਬਜ਼ੀ ਬਣਨੀ ਚਾਹੀਦੀ ਹੈ ਨਾ ਮਾਮਾ।
ਤੂੰ ਲੈ ਆਈਂ ਵਿਸਕੀ।
ਜਿਹੋ ਜਿਹੇ ਨਾਨਕਿਆਂ ਚ ਆਪਾਂ ਬਣਾਉਂਦੇ ਨਾ, ਉਹੋ ਜਿਹੀ ਐਨ ਲੂਣ ਮਿਰਚ ਕਰਾਰਾ।
ਚੱਲੀਏ, ਆਪਾਂ ਲੇਟ ਆ।
ਹਾਂ।
ਰੀਤ ਆ ਜਾਵੇ।
ਰੀਤ ਰਸਤੇ ਚੋਂ ਚੱਕ ਕੇ ਕੱਪੜੇ ਬਦਲ ਲੈਣੇ ਆਪਾਂ ਨੇ।
ਮੈਂ ਤਾਂ ਖਾ ਲਵਾਂ ਯਾਰ।
ਖਾ ਲੋ, ਖਾ ਲੋ।
ਕਾਹਲੀ ਕੰਮ ਕਰਦੀ ਆ? 5 ਮਿੰਟ।
ਹਾਂ, ਜ਼ਿਆਦਾ ਕਾਹਲੀ ਵੀ ਨਹੀਂ ਕਰਨੀ।
ਜੋ ਹੀ ਰਸਤੇ 'ਚ ਕਿਤੇ ਜਾਮ ਲੱਗ ਜਾਵੇ, ਫਿਰ ਕਿਆ ਕਰੂੰਗੀ? ਕੋਈ ਮਸ਼ੀਨ ਆ ਜਾਵੇ ਮੂਹਰੇ, ਸਿੰਗਲ ਰਸਤੇ 'ਚ।
ਮੇਰਾ ਨਾ ਦਿਲ ਤੜਕਾ ਤੜਕਾ ਕਰਦਾ ਕੁਛ।
ਹਾਂ, ਕਾਹਲੀ ਨਹੀਂ ਕਰਨੀ ਪੈਂਦੀ।
ਹਾਂ।
ਜਿਤਨਾ ਹੀ ਆਰਾਮਦਾਰੀ ਨਾਲ ਜਾਏ ਬੰਦਾ, ਉਤਨੀ।
ਉਹੀ ਗੱਲ ਆ ਮਾਮਾ ਜੀ, ਫਿਰ ਜਦ ਫੋਨ ਆਉਣ ਲੱਗ ਮੈਂ ਵੀ ਤਾਂ ਮਾਮਾ ਜੀ ਤਾਂ ਹੀ ਕਹਿੰਦੀ ਵੀ ਉਰੇ ਤੋਂ ਟਾਈਮ ਨਾਲ ਤੁਰੀਏ।
ਕਾਹਲੀ ਕਾਹਲੀ ਵੀ ਜਾਣਾ, ਉਨਾ ਹੀ ਫਸ ਜਾਂਦਾ ਬੰਦਾ।
ਜੇ ਫੋਨ ਆਉਣ ਲੱਗ ਗਏ, ਫਿਰ ਹੋਰ ਕਾਹਲੀ ਹੋ ਜਾਣੀ।
ਨਾ।
ਇਸ ਕਰਕੇ ਕਹਿੰਦੀ ਵੀ ਪਹਿਲਾਂ ਤੁਰੋ।
ਚੱਕਣਾ ਨਹੀਂ 15 ਮਿੰਟ ਦਾ ਫੋਨ।
ਮੇਰੇ ਮੰਨ ਕੇ ਚੱਲ, ਜੇ ਮੇਰੇ ਬੜੀ ਫਸ ਜਾਵੇ ਗਲ 'ਚ, ਫੇਰ ਫੋਨ ਫਾਨ ਕਿੱਥੇ ਜਾਣੇ?
ਬਸ ਕਰੋ ਤੁਸੀਂ ਹੁਣ ਨਾ ਪੁੱਠੀਆਂ ਗੱਲਾਂ ਕਰਨ ਲੱਗ ਗਏ।
ਮੈਂ ਫਸਣ ਨਹੀਂ ਦਿੰਦਾ, ਮੈਂ ਚੱਬ ਕੇ ਅੰਦਰ
ਉਹ ਮਰ ਗਿਆ ਬੰਦਾ।
ਕਿਹੜਾ?
ਉਹੀ ਹਰਸੂ ਦਾ ਬਾਪ।
ਅੱਛਾ, ਜਿਹੜਾ ਉਹ ਵਿਚਾਰੇ ਉਹ ਇੱਕ ਨਾ ਜੀ ਮਾਮੇ ਰਾਂ ਦੇ ਉੱਥੇ ਕੁੜੀ ਦੀ ਮੈਰਿਜ ਆ, ਕਿੰਨੇ 15-20 ਦਿਨ ਬਾਅਦ।
ਹਾਂ, 25 ਤਰੀਕ ਦੀ।
25 ਤਰੀਕ ਦੀ ਆ। ਤੇ ਉਹ ਕੁੜੀ ਦੇ ਬਾਪ ਨੂੰ ਪਤਾ ਨਹੀਂ ਕੀ ਹੋਇਆ, ਵਿਚਾਰਾ ਬਿਮਾਰ ਇੰਨਾ ਕੁ ਉਲਝ ਗਿਆ, ਉਹਨੂੰ ਚੰਡੀਗੜ੍ਹ ਐਡਮਿਟ ਕਰਾਇਆ ਹੋਇਆ ਸੀ। ਉਹ ਆਪਣੀ ਸੰਸਾਰਕ ਯਾਤਰਾ ਪੂਰੀ ਕਰ ਗਿਆ। ਧੰਨ ਮਹਾਰਾਜ ਸੱਚਾ। ਸ਼ਿਮਲੇ ਸੀ। ਵਾਹਿਗੁਰੂ, ਇਹੋ ਜਿਹਾ ਕਰਮ ਕਿਸੇ ਨਾਲ ਵੀ ਨਾ ਹੋਵੇ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਆਪਣੇ ਬੱਚਿਆਂ ਦਾ ਜਿਹੜਾ ਕਾਰਜ ਕਰਨ ਵਾਲਾ ਉਹ ਕਰਕੇ ਜਾਵੇ, ਜਿਹਨੇ ਕਰਨਾ, ਜਿਹਦੇ ਵੀ ਰੱਖੇ ਹੋਏ ਕਰਕੇ ਹੀ ਜਾਵੇ।
ਆਪਣੀ ਉਮਰ ਭੋਗ ਕੇ ਜਾਵੇ। ਸੰਦੀਪ ਨੇ ਜੀ ਮੇਰੇ ਹੱਥ 'ਚ ਇੱਕ ਬੁਰਕੀ ਖੋਈ ਹੈ ਜੀ ਸਬਜ਼ੀ, ਮੈਂ ਖਾ ਰਹੀ ਹੋ, ਖਾ ਲਈ।
ਖਾ ਲਈ ਜਾਣ ਕੇ ਮੈਂ ਨਾਲੇ ਰੋਕੇ ਆ।
ਮੈਂ ਕਾਹਤੇ ਰੁਕਾਂ? ਸਬਜ਼ੀ ਸਬਜ਼ੀ ਬਣੀ ਵੀ ਮੇਰੀ ਤਾਂ ਇੱਕ ਦਿਲ ਕਰਦਾ ਮੈਂ ਇੱਕ ਕੌਲੀ ਭਰ ਕੇ ਹੋਰ ਖਾ ਲਵਾਂ ਇਹਦੀ।
ਬਸ ਹਾਂ। ਮਾਮੀ, ਉਹ ਚ ਪਕੌੜੇ ਬੜੀਆਂ ਪਾਈਆਂ, ਆਲੂ ਪਾਈ।
ਪਕੌੜੇ ਬੜੀਆਂ ਪਾਈ, ਆਲੂ।
ਪਾ ਦੇ ਮਾਮੀ, ਜਿਹੜਾ ਕੁਝ ਪੈਂਦਾ ਮੈਂ ਖਾ ਲੂੰਗਾ। ਕਿਆ ਗੱਲ ਆ, ਖਾ ਪੀ ਕੇ ਤੁਰੀ ਜਾਂਦਾ ਘਰ ਤੇ ਆਪਣੇ।
ਮੈਂ ਕੌਲੀ ਨਾਲ ਲੈ ਕੇ ਜਾਣੀ ਆ।
ਅੱਛਾ, ਪਾਣੀ ਮੈਨੂੰ ਵੀ ਦੇ ਯਾਰ। ਚੱਲ ਆਹੀ ਪੀ ਲੈਣਾ ਹੁਣ ਮੈਂ, ਦੂਏ ਫਿਲਟਰ ਵਾਲਾ ਕਿਆ ਲੈਣਾ।
ਦੋ ਰੋਟੀਆਂ ਲੈਣੀਆਂ, ਰੀਤ ਵੀ ਲੈ ਲੂਗੀ। ਮੈਨੂੰ ਵੀ ਦੇ ਦੋ, ਭਰ ਦੋ ਗਲਾਸ, ਮੈਂ ਨਾਲ ਲੈ ਕੇ ਜਾਣਾ ਤਾਂ।
ਲੈ
ਦੇਖ ਇੱਧਰ।
ਉਹ ਫੋਨ ਚੱਕੋ ਮੇਰਾ।
ਤੇਰੇ ਵਾਲਾ ਹੈ ਮਾਮੀ ਨਾਲ।
ਮੇਰੇ ਵਾਲਾ ਤਾਂ ਨਹੀਂ ਤੁਹਾਡੇ ਖੇਤ 'ਚ ਆ।
ਮੇਰੇ ਕੋਲ ਆਉਂਦਾ ਉਹਦਾ।
ਉਹ ਸਮਾਨ ਚੱਕਣਾ ਤਾਂ।
ਕਿਹੜਾ?
ਰੀਤ ਦੇ ਕੱਪੜੇ, ਬੂਟ।
ਉਹ ਦੇਖ, ਬਾਹਰ ਰੱਖ ਲੈ ਜਾ ਕੇ ਗੱਡੀ ਦੇ ਵਿੱਚ।
ਬਾਕੀ ਸਮਾਨ ਤਾਂ ਆਪਾਂ ਨੇ ਤਾਰਤਾ ਨਾ ਗੱਡੀ 'ਚ ਤਾਂ ਸਾਰੇ। ਆਹੀ ਚੱਕਣੇ ਆ?
ਹਾਂ, ਬਸ ਆਹੀ ਚੱਕਣਾ ਸਮਾਨ, ਬੂਟ ਵੀ, ਜਰਾਬਾਂ ਥੱਲੇ ਗਿਰਤੀਆਂ।
ਹੁਣ ਦੱਸ ਕਿੱਥੇ ਕਿਆ ਕਰਾਂ ਮੈਂ? ਇਹ ਆ ਲੈ।
ਚਲੋ।
ਚੱਲ ਲੈ
ਮਾਮੀ ਠੀਕ ਹੈ, ਬਾਏ, ਸ਼ਾਮ ਨੂੰ ਮਿਲਦੇ ਆ।
ਬਾਏ, ਆ ਜਾਓ ਜੀ, ਦੀਦੀ ਖਾਤਾ ਖਾਣ ਆ ਜਾਓ ਸ਼ਾਮ ਨੂੰ।
ਖਾਣ। ਹਾਂ ਮਾਮਾ, ਚਿੱਠੀ ਪਾ ਦੂੰਗਾ ਪਹੁੰਚ ਕੇ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਚਿੱਠੀ ਪਾ ਦਾਂਗੇ ਪਹੁੰਚ ਕੇ। ਵਾਹਿਗੁਰੂ। ਪਿੱਛੇ ਦੇਖਿਆ ਸਮਾਨ ਤਾਂ ਨਹੀਂ ਗਿਰਿਆ ਕੋਈ?
ਨਾ ਨਾ, ਕੋਈ ਸਮਾਨ ਨਹੀਂ ਗਿਰੇ, ਮੈਂ ਚੈੱਕ ਕਰ ਲਿਆ।
ਹੁਣ ਗੱਡੀ ਲੌਕ ਆ। ਚਲੋ।
ਚਾਬੀ ਉੱਧਰ।
ਹਾਂ,
ਚਾਬੀ ਪਰਲੀ ਸਾਈਡ।
ਚਾਬੀ ਹੁਣ ਮੈਨੂੰ ਇਹ ਨਹੀਂ ਪਤਾ ਵੀ ਮੈਂ ਰੱਖੀ ਕਿੱਥੇ ਆ।
ਕੱਪੜੇ ਲਿਬੜ ਗਏ ਉਹਦੇ।
ਉਹ ਲਿਬੜ ਗਏ, ਉਹ ਤਾਂ ਲਿਬੜਨਾ ਹੀ ਨਹੀਂ ਤਾਂ ਉਹਨੇ।
ਹਾਂ।
ਚੱਲ।
ਉਹ ਉੱਥੇ ਰੱਖਣਾ ਪਾਣੀ ਮੂਹਰੇ।
ਮੂਹਰੇ ਡੁੱਲ ਜਾਣਾ ਇਹਨੇ।
ਨਹੀਂ, ਤੁਸੀਂ ਫੜੋ ਤਾਂ ਸਹੀ। ਆਹ ਕਰੋ, ਆਹ ਕਰੋ, ਖੋਲੋ।
ਬੋਤਲ ਚ ਪਾ ਲੈ ਇਹਨੂੰ। ਲੈ ਲੈ, ਤੈਂ ਉਲਝਾ ਲੈਣਾ ਮੈਨੂੰ ਦੱਸ।
ਮੈਂ ਤੋਂ ਨਾ ਉੱਧਰ ਟਾਕੀ ਨਹੀਂ ਖੁੱਲਣੀ। ਲੋ, ਇੰਨਾ ਕੁ ਕੰਮ ਤਾਂ।
ਕੱਪੜੇ ਚੱਕ ਉਹਦੇ। ਸਤਨਾਮ ਵਾਹਿਗੁਰੂ। ਹੁਣ ਉਹਨੇ ਪਤਾ ਨਹੀਂ ਕਿੱਧਰ ਨੂੰ ਆਉਣਾ ਬੁਲਟ ਲੈ ਕੇ।
ਇੱਧਰ ਨੂੰ ਹੀ ਆਉਣਾ ਹੈ, ਆਪਣੇ ਬਸ ਉਹਨੂੰ ਉਹ ਫੜਾ ਦੇਣੀ ਹੈ। ਬੈਗ ਉਹਦਾ ਭੇਜ ਦੇਣਾ।
ਆ ਤਾਂ ਜੀ ਮੈਂ ਗੱਡੀ 'ਚ ਫਰੂਟ ਵੀ ਰੱਖਿਆ ਹੋਇਆ ਤਾਂ।
ਹਾਂ,
ਮੈਂ ਫਰੂਟ ਵੀ ਰੱਖਿਆ ਪਤਾ ਗੱਡੀ 'ਚ, ਜੇ ਭੁੱਖ ਲੱਗੇ।
ਫਰੂਟ ਖਾ ਲੂਗੀ ਉਹ।
ਸਤਿਗੁਰੂ ਨਾਨਕ। ਚੱਲ ਬਹਿ ਜਾ।
ਚਲੋ ਜੀ।
ਵਾਹਿਗੁਰੂ ਵਾਹਿਗੁਰੂ। ਉਹਨੇ ਹੁਣ ਆਉਣਾ ਹੌਲੀ ਹੌਲੀ ਹੈ ਨਾ। ਮੈਂ ਕਹਿੰਦਾ ਵੀ ਚੱਲ ਕੋਈ ਨਹੀਂ, ਛੁੱਟੀ ਤਾਂ ਕਰਨ ਵੀਰਾਂ ਨੂੰ ਵੀ ਹੋ ਗਈ ਮੈਨੂੰ ਲੱਗਦਾ ਨਾ। ਜਵਾਕ ਤਾਂ ਆਉਂਦੇ ਸਕੂਲ ਵਾਲੇ।
ਵਾਹਿਗੁਰੂ। ਆਪਣੇ ਉੱਪਰ ਨਾ ਡੋਲ ਲਈ ਹੁਣ। ਉਹ ਆ ਗਈ ਓਏ, ਆ ਗਈ ਸਾਡੀ ਟਿੱਡੀ।
ਬੈਗ ਉਹਦਾ ਭੇਜ ਦੋ, ਟਿਫਨ ਕੱਢ ਲੈਣਗੇ ਉਹ।
ਹਾਂ। ਆਇਆ ਉਤਰਿਆ।
ਬੈਗ ਔਰ I card ਭੇਜ ਦੋ।
ਇਹਦਾ ਬੈਗ ਆ, I card ਲੈ ਜਾ।
ਕਿ ਟਿਫਨ
ਤੇ ਇਹਨੂੰ ਉਤਾਰ ਦੇ ਕੱਲੀ ਨੂੰ। ਆਇਆ।
ਚਲੋ ਭਾਈ।
ਬਾਕੀ ਸਮਾਨ ਤਾਂ ਘਰੇ ਬਹੁਤ, ਟਿਫਨ ਕੱਢੇ ਆ।
ਟਿਫਨ ਕਢਾ ਦੀ ਮਾਮੀ ਨੂੰ ਕਹਿ ਕੇ ਉੱਥੇ। ਧੋ ਦੂਗਾ। ਉਤਰਿਆ ਹੁਣ।
ਕਿ ਮੈਂ ਨਹੀਂ ਆਣਾ।
ਜਾਣਾ ਨਹੀਂ? ਜਾਣਾ, ਇਹ ਤਾਂ ਨਹੀਂ ਰਹਿ ਸਕਦੀ।
ਮਗਰ ਪੈ ਗਈ ਸੀ।
ਹਾਂ, ਪਹੁੰਚ ਗਏ ਜੀ ਸੁਨਿਆਰ ਕੋਲ।
ਮੰਮੀ, ਖੋਲ ਕੇ ਦੇਖੀ। ਹਾਂਜੀ, ਅਸੀਂ ਲੈਣਾ ਜੀ ਗਿਫਟ। ਤੇ ਉਹ ਮੈਂ ਆਪਣੀ ਲੈਣਾ ਭੈਣ ਵਾਸਤੇ।
ਠੀਕ ਹੈ ਜੀ, ਲਓ ਜੀ।
ਆਉਂਦਾ ਜੇ ਮੇਰੇ ਸਾਈਜ਼ ਹੀ ਆਉਂਦਾ।
ਇੱਕ ਨਹੀਂ, ਤੇ ਤਾਂ ਮੈਨੂੰ ਲੱਗਦਾ ਉਹ।
ਨਹੀਂ, ਮੇਰਾ ਮੈਂ ਆਹ ਚੂੜੀ ਪਵਾ ਕੇ ਦੇਖੀ ਸੀ ਉਹਦੇ। ਤੇ ਉਹਨੂੰ ਪਤਾ ਨਹੀਂ ਹੈਗਾ ਵੈਸੇ। ਉਹ ਤਾਂ ਛੋਟਾ।
ਇਹ ਖੁੱਲੀ ਹੈ ਜ਼ਿਆਦਾ।
ਆਹ ਦਿਖਾਇਆ ਤਾਂ।
ਛੋਟਾ ਹੋ ਗਿਆ ਜੀ।
ਅੱਛਾ।
ਤੁਸੀਂ ਇੱਧਰ ਹੀ ਆ ਜਾਓ ਭੈਣ, ਚਾਹੇ।
ਠੀਕ ਹੈ।
ਫ੍ਰੀ ਹੋ ਗਿਆ।
ਆ ਜਾਓ, ਆ ਜਾਓ ਉੱਧਰ, ਹਾਂ।
ਆ ਜਾ ਜਸਨਰੀਤ।
ਰੀਤ, ਉੱਧਰ ਆ ਜਾ ਪੁੱਤ। ਚਲੋ, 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 ਚਲੋ।
ਇਹ ਕਿਹੜਾ ਸਾਈਜ਼ ਆ? ਚੂੜੀਆਂ ਲੈਣੀਆਂ। ਆਹ ਤਾਂ ਟਾਈਟ ਲੱਗਿਆ ਮੈਨੂੰ। ਆਉਂਦਾ ਥੋੜਾ ਜਿਹਾ ਔਖਾ। ਥੋੜੀ ਜਿਹੀ ਤਾਂ ਥੋੜੀਆਂ ਜਿਹੀਆਂ ਚੌੜੀਆਂ ਜਿਹੀਆਂ ਦਿਖਾ ਦਿਓ। ਇਹ ਕਿੰਨੇ, ਇਹ
ਜਿਵੇਂ ਆਹ ਡਿਜ਼ਾਈਨ ਵਧੀਆ।
ਇਦਾਂ ਦਾ ਡਿਜ਼ਾਈਨ।
ਪਰ ਉਹ ਹੈ ਨਾ,
ਗੁੰਦਮਾਂ ਜਿਹਾ ਡਿਜ਼ਾਈਨ।
ਹਾਂ, ਪਰ ਉਹ ਛੋਟੀਆਂ ਰਹਿ ਗਈਆਂ ਹੈ।
ਨਾਪ ਤਾਂ ਪ੍ਰੋਪਰ ਹੈ ਜੀ, ਉਹ ਮੇਨ ਤਾਂ ਉਨਾ ਹੀ ਹੋਣਾ ਚਾਹੀਦਾ।
ਪਰ ਪੈਂਦੀ ਥੋੜੀ ਜਿਹੀ ਔਖੀ ਜਿਹੀ।
ਇਹ ਨਰਮ ਆ ਪੈ ਗਈ।
ਆਹ ਡਿਜ਼ਾਈਨ ਸੋਹਣਾ।
ਦੇਖ ਲਾ, ਹੋਰ ਦੇਖ ਲਾ।
ਇਹਨਾਂ ਦਾ ਪ੍ਰਾਈਸ ਦੱਸਿਓ।
ਗੁਰਵਿੰਦਰ ਸਿੰਘ ਜੀ।
ਹੋਰ ਵੀ ਦਿਖਾ ਦਿਓ ਕੁਛ ਨਾਲ। ਉਹਦਾ ਵੀ ਦੱਸ ਦਿਓ ਮੈਨੂੰ, ਹੋਰ ਵੀ ਦਿਖਾ ਦਿਓ।
ਲਓ ਬਈ। 10,800 ਦੀ ਹੈ।
ਅੱਛਾ।
50 ਹੈਗੇ ਹੋਰ? 100 ਦਾ ਦੇ ਆ ਤੁਹਾਡੇ 10 ਪੱਕੇ।
2250 ਤੱਕ ਜ਼ਿਆਦਾ ਵੀਰੇ, 2250 ਤੱਕ।
ਹਲੋ। ਪਤਲੀਆਂ ਹੋ ਗਈਆਂ ਬਹੁਤ ਜ਼ਿਆਦਾ। ਹਾਂ, ਠੀਕ ਹੈ।
ਵੀਰੇ, ਕਿਸੇ ਨੇ ਗਿਫਟਿੰਗ ਕਰਨੀ ਹੈ, ਮੈਂ ਪਹਿਲਾਂ ਲੈ ਕੇ ਗਈ ਸੀ ਜਦੋਂ।
ਪਹਿਲਾਂ ਰੇਟ ਘੱਟ ਗਿਆ।
ਆ ਦੇ ਤਾਂ।
ਕੋਈ ਨਾ ਜੀ।
ਉਹ ਰੇਟ ਵੱਧ
ਕਿੰਨਾ ਕੁ ਟਾਈਮ ਹੋ ਗਿਆ?
ਆ ਹੋ ਗਿਆ 15 20 ਦਿਨ।
ਚੱਲ 175।
ਹਾਂ, ਵਧੀਆ। ਚਾਂਦੀ ਮਹਿੰਗੀ ਹੋ ਗਈ ਫਿਰ।
ਲੈ ਕੇ ਤੁਸੀਂ ਮੈਂ ਦਿਖਾ ਦੂੰਗਾ, ਕੋਈ ਗੱਲ ਨਹੀਂ। ਹਾਂਜੀ, ਸਸਤੀ ਹੋ ਗਈ।
ਹੈਲੋ, ਹਾਂ, ਆ ਗਈ।
9800 ਦੀ ਹੈ।
ਠੀਕ ਹੈ, ਠੀਕ ਹੈ, ਆ ਗਈ। ਅਸੀਂ ਆ ਗਏ ਖਮਾਣੋ। ਓਕੇ। ਕਿਆ? ਮੈਂ ਤੈਨੂੰ ਗਿਫਟ ਲੈਣੀ ਆ।
ਰੀਤ ਪੁੱਤ।
ਹਾਂ।
ਉਰੇ ਆ ਜਾ।
ਹਾਂ।
ਆ ਉਰੇ ਪੁੱਤ।
ਦੱਸ ਦੇ ਫਿਰ। ਉਹ ਤਾਂ ਦੇ ਗਿਆ ਪਿੰਦਰ ਘਰੇ। ਠੀਕ ਆ।
ਇਹ ਦੇਖਿਓ ਕਿੰਨੇ ਦੀ ਹੈ, ਬਾਕੀ ਤੋਂ ਬਾਅਦ ਮੈਂ ਰੇਟ ਲਿਖ ਕੇ ਭੇਜ ਦਾਂਗੀ।
ਆ ਪਿੰਨ ਗਈ ਹਨਾ, ਪਿੰਨੇ ਬਹੁਤ ਸੋਹਣੀ ਆ।
ਇੱਕ ਅੱਧਾ ਪੀਸ ਹੋਰ ਦਿਖਾਈ।
ਹਾਂਜੀ, ਜੋ ਵੀ ਦਿਖਾ ਦਿਓ ਛੋਟਾ 6 ਇੰਚ ਵਾਲਾ।
ਇਹ ਆ ਤਾਂ ਸੋਹਣੀ।
ਆ ਵੀਰੇ, ਆ ਰਾਜਪੁਰੇ ਤੋਂ
ਇਹਦਾ ਰੇਟ ਹੈ 9800 ਹੈ।
ਆਇਆ ਸਾਨੂੰ।
ਸਿਫਾਰਿਸ਼ ਆਈ ਆ।
ਆ ਦੇਖ ਤਾਂ, ਆ ਵੀ ਡਿਜ਼ਾਈਨ ਵਧੀਆ, ਉਹ ਪਲੇਨ ਚ ਆ ਗਿਆ।
ਆ ਦੇਖਿਓ ਤਾਂ।
ਆਹ ਡਿਜ਼ਾਈਨ ਥੋੜਾ ਜਿਹਾ ਆ ਵੀ ਦੇਖਿਓ ਕਰਕੇ ਇੱਕ ਵਾਰ।
ਕਿਹੜੀ 3300 ਦੀ ਦਿਖਾਇਓ।
ਹੈਲੋ, ਹਾਂ।
ਰੀਤ, ਉਰੇ ਆ ਪੁੱਤ।
ਲਿਆ ਦਿੰਦੀ ਆ।
ਉਰੇ ਆ ਜਾ ਇੱਧਰ।
ਲਿਆ ਦਿੰਦੀ ਆ।
ਕਿਆ ਕਰਦੀ ਆ ਉਰੇ?
ਲਸਕਟ ਵਾਲੀਆਂ ਚਾਹੀਦੀਆਂ ਕਿ ਲਸਕਟ ਵਾਲੀਆਂ ਲੈਣੀਆਂ?
ਓ।
ਠੀਕ ਆ, ਮੈਂ ਲਿਆ ਲਿਆ ਦਿੰਦੀ ਆ। ਠੀਕ ਆ, ਲਿਆ ਦਿੰਦੀ। ਠੀਕ ਆ, ਠੀਕ। ਆਹੋ ਆਹੋ, ਠੀਕ ਠੀਕ।
ਕੀ ਰੇਟ ਆ ਜੀ ਅੱਜ ਚਾਂਦੀ ਦਾ, ਕੀ ਸੋਨੇ ਦਾ ਕੀ?
ਚਾਂਦੀ 1500 ਰੁਪਏ ਤੋਲਾ ਜੀ, ਸੋਨਾ 1,14,000 ਰੁਪਏ ਤੋਲਾ।
ਹਾਂ, ਘਟ ਗਿਆ ਨਾ, ਪਹਿਲਾਂ 24 ਚੂਬੀ ਦੇ ਲਗਭਗ ਫਿਰ।
ਨਹੀਂ, ਉਹ ਬਿਸਕੁਟ ਦਾ ਰੇਟ ਸੀ, ਉਹ ਤਾਂ ਅੱਜ ਵੀ ਮਹਿੰਗਾ ਹੀ ਆ।
ਅੱਛਾ ਜੀ।
ਉਹ 1.24 ਉਹ ਅੱਜ।
ਜਿਹੜਾ ਮਤਲਬ ਅੱਛਾ।
ਇਹਨਾਂ ਦਾ ਕੀ ਪ੍ਰਾਈਸ ਹੈ?
ਇਹ ਵੀ 10,800 ਦੀ ਹੈ।
ਅੱਛਾ, ਪਰ ਜ਼ਿਆਦਾ ਸੋਹਣਾ ਮੈਨੂੰ ਆਹ ਲੱਗਿਆ।
2500 ਦੀ।
ਦੇਖ ਲੈ।
ਆਹੀ ਕਰਾ ਲਾਂ।
ਤੇਰੀ ਮਰਜ਼ੀ ਹੈ, ਮੈਨੂੰ ਕਿਆ ਪੁੱਛਦੀ ਹੈ?
ਆਹੀ ਕਰ ਦੇ।
ਠੀਕ ਹੈ ਬਾਈ।
ਇਹਨਾਂ ਨੇ ਡੱਬੀ 'ਚ ਪੈਕ ਕਰਨੀ ਹੈ।
ਜੋ ਇੱਕ ਡੱਬੀ ਰਹੀ, ਜੋ ਇੱਕ ਡੱਬੀ ਰਹੀ।
ਥੋੜੀ ਸਜਾਵਟ ਵਾਲੀ ਡੱਬੀ ਹੋ ਗਈ।
ਵਧੀਆ ਡੱਬੀ।
ਇਹ ਵੀ ਪਾ ਦੋ। ਨਹੀਂ ਪੁੱਤ। ਕਿਆ?
ਬੜੀ ਬੜੀ।
ਮੈਂ ਇਹ ਲੌਕ ਖੋਲਿਓ ਗੱਡੀ ਦਾ, ਮੈਂ ਪਰਸ ਚੱਕ ਕੇ ਲਿਆ।
ਆ ਦੇਖੋ ਮੈਂ ਆ ਵਧੀਆ ਜਾਂਦਾ ਰੇਟ, ਵਧੀਆ ਜੀ, 2500 ਦਾ।
ਕਿੰਨੇ ਤੋਲੇ ਕਿੰਨੇ ਗ੍ਰਾਮ ਹੋਈ ਇਹ? ਪਤਾ ਤਾਂ ਲੱਗੇ ਵੀ 10,800 ਵੀ ਬਣਾਇਆ।
ਨਹੀਂ, ਇਹ ਘੱਟ ਆ।
ਹਾਂਜੀ।
ਇਹ ਘੱਟ ਆ, ਇਹ 10,800 ਦੀ ਨਹੀਂ, ਇਹ 9800 ਦੀ ਹੈ।
ਹਾਂ, ਹੁਣ ਗੱਲ ਉੱਥੇ ਆ ਗਈ, ਮੈਂ ਵੀ ਤਾਂ ਹੀ ਚੱਲ ਲੱਗਿਆ ਕਰਨ ਇਹ 9800 ਤੇ ਹੈ।
ਇਹ 5 ਤੋਲੇ ਦੀ।
ਹਾਂ, ਮੈਨੂੰ ਕਹਿੰਦੇ ਤੇ ਨਾ 9800 ਦੀ।
2500 ਦੀ ਬਣਦੀ ਹੈ, 2400 ਦੀ ਚੱਲਦੀ ਹੈ, 100 ਰੁਪਏ।
ਪਤਾ ਨਹੀਂ, ਮੈਨੂੰ 10,800 ਸੁਣਿਆ, ਮੈਂ ਤਾਂ ਹੀ ਨਾ ਕਹਿੰਦਾ।
ਨਾ ਨਾ, ਉਹ ਦੂਜੀਆਂ 10,800 ਦੀ, ਇਹ 1000।
ਹਾਂ। ਹੂੰ। ਤੈਂ ਡੱਬੀ 'ਚ ਕਿਆ ਪਾਉਣਾ ਰੀਤ? ਤੈਂ ਕਿਆ ਪਾਉਣਾ ਡੱਬੀ 'ਚ?
ਹਾਂਜੀ।
ਉਹ
ਮੈਂ ਚਾਹ ਮੰਗਾ ਦੀ ਚਾਹ।
ਨਹੀਂ, thank you ਭਾਜੀ, ਕਾਹਲੀ ਹੈ ਥੋੜ੍ਹੀ।
ਉਹ ਪੈਸੇ ਫੜਾਏ
ਕਿਹੜੇ?
ਜਿਹੜੇ ਮੈਂ ਇੱਧਰ ਗੇਟ 'ਚ ਪਾਏ।
ਮੇਰੀ ਜੇਬ 'ਚ ਵੀ ਪਾਤੇ ਤਾਂ ਮੈਨੂੰ ਪਤਾ ਹੀ ਨਹੀਂ। ਲੈ ਫੜ। ਪੂਰਾ।
ਨਾ, 95।
ਬਸ ਠੀਕ ਆ, ਕਰ ਗਿਆ। ਰੀਤ ਪੁੱਤ, ਉਹ ਕਿਆ ਕਰਨਾ? ਕਿਆ ਲੈਣੀ ਆ?
ਠੀਕ ਹੈ।
ਚੱਕ।
ਸਿੱਕੇ ਲੈਣੇ।
ਸਿੱਕੇ ਕਿਹੜੇ?
ਚਲੋ।
ਫੋਨ ਚੱਕ ਆਪਣਾ।
ਹੁਣ ਆਪਾਂ ਨੇ ਉਹ ਚਾਦਰਾਂ ਲੈਣੀਆਂ।
ਚੱਲ ਕਿਤੇ ਓਮ ਓਮ ਵਾਲਿਆਂ ਤੋਂ ਮਿਲਣੀ ਆ।
ਫੋਨ ਆਇਆ ਮਨਪ੍ਰੀਤ ਦਾ। ਹਾਂ, ਉਹ ਮਨਪ੍ਰੀਤ ਦਾ।
ਪਹੁੰਚ ਗਏ ਜੀ ਓਮ।
ਪਲਾਸਟਿਕ ਵਾਲੀ ਨਹੀਂ ਲੈਣੀ।
ਸ਼ਾਂਤੀ ਓਮ ਸਟੋਰ 'ਚ।
ਹਾਂ। ਹਾਂਜੀ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਾਈਜ਼ ਦੇਖੋ ਤੁਸੀਂ।
ਵਾਧੂ ਆ।
ਸਾਈਜ਼ ਵੀ ਠੀਕ ਹੈ, ਕਲਰ ਵੀ ਠੀਕ ਹੈ।
ਪਲਾਸਟਿਕ ਤਾਂ ਹੈ ਨਹੀਂ ਪਰ ਇਹਨੂੰ।
ਪਲਾਸਟਿਕ ਵਾਲੀ ਨਹੀਂ ਲੈਣੀ।
ਅੱਛਾ।
ਇੱਕ ਤਾਂ ਆਹੀ ਕਲਰ ਕਰ ਦੋ।
ਹੋਰ ਦੇਖ ਲਾ, ਆਹ ਕਲਰ ਠੀਕ ਆ ਤਾਂ।
ਹੋਰ ਦਿਖਾ ਦਿਓ ਕੁਛ ਡਿਜ਼ਾਈਨ ਇਹ ਤੋਂ ਇਲਾਵਾ।
ਬਿਲਕੁਲ ਪਲੇਨ।
ਹਾਂ, ਉਹ ਦਿਖਾ ਦਿਓ। ਇਹ ਤਾਂ ਜ਼ਿਆਦਾ ਹੀ ਪਲੇਨ ਆ।
ਉਹਨੂੰ ਵੀਡੀਓ ਕਾਲ ਕਰ ਲਓ ਜੀ ਇੱਕ ਵਾਰ, ਦਿਖਾ ਦੇ ਉਹਨੂੰ। ਲਫਾੜਾ ਮੇਰੇ ਫੋਨ ਤੋਂ ਮਿਲਾ ਲਾ। ਤੂੰ ਕਿਆ ਕਰਦੀ ਐ? ਏ ਕਿਆ ਕਰ ਰਹੀ? ਹਾਂ ਲੈ, ਹੈ ਕਿਆ ਕਰਕੇ ਦਿਖਾਉਂਗੀ? ਲੈ ਹੱਥ ਗੰਦੇ ਹੋ ਗਏ, ਦੇਖ ਲੈ। ਰੀਤ।
ਦਿਓ ਵੀਡੀਓ ਕਾਲ ਲਾ ਕੇ।
ਮੈਂ ਨਹੀਂ, ਮੈਂ ਤਾਂ ਇੱਧਰ ਆ ਗਿਆ ਹੁਣ ਪੁੱਤ, ਮੈਂ ਇੱਧਰ ਆ ਗਿਆ ਹੁਣ, ਮੈਂ ਨਹੀਂ ਦੇਖਣਾ ਹੈਗਾ। ਲੈ ਫੜ।
ਕਲਰ ਉਹਦਾ ਹੋ ਜਾਊਗਾ ਫਿਰ ਪਸੰਦ।
ਮਨਪ੍ਰੀਤ।
ਹਾਂ। ਚੱਲ।
ਕਾਟਨ ਚ ਲੈਣੀ ਹੈ ਨਾ ਚਾਦਰਾਂ ਕਾਟਨ ਚ?
ਹਾਂ ਹਾਂ।
ਕਲਰ ਦੇਖ ਲੈ।
ਠੀਕ ਆ, ਕਿੰਗ ਸਾਈਜ਼ ਲੈਣਾ ਕਿ ਨਾਰਮਲ?
ਵੀ ਵਧੀਆ ਚ ਹੋਵੇ ਕਿ ਕੱਪੜਾ ਜਿੱਦਾਂ ਧੋਤੇ ਤੇ ਉਹ ਨਾ ਹੋ ਇਹਨਾਂ ਦਾ 100% ਗਾਰੰਟੀ ਹੈ।
ਕਹਿੰਦੇ ਇਹ 100% ਗਾਰੰਟੀ ਹੈ, ਧੋਤੇ ਤੇ ਕੁਝ ਨਹੀਂ ਹੁੰਦਾ ਇਹਨੂੰ।
ਬਸ ਫਿਰ ਠੀਕ ਹੈ, ਲੈ ਲਾ।
ਕਲਰ।
ਕਲਰ ਆ ਲੈ ਲੈ ਇੱਕ।
ਹਾਂ, ਲੈ ਲਾ।
ਠੀਕ ਹੈ, ਇੱਕ ਕਲਰ ਮੈਂ ਆਹ ਸਿਲੈਕਟ ਕਰਿਆ।
ਆਹੋ, ਇਹ ਵੀ ਸੋਹਣਾ ਆ।
ਠੀਕ ਹੈ, ਇੱਕ ਆਹ ਕਰ ਆ ਨਹੀਂ ਲੈਣਾ, ਇੱਕੋ ਡਿਜ਼ਾਈਨ ਹੋ ਜਾਣਾ ਫਿਰ।
ਇਹ ਵੀ ਉਹੋ ਜਿਹਾ ਸੇਮ ਕਲਰ ਹੋ ਗਿਆ।
ਕੁਛ ਅਲੱਗ ਜਿਹਾ ਪੈਟਰਨ ਦਿਖਾ ਦਿਓ ਇਹਨਾਂ ਤੋਂ ਇਲਾਵਾ ਅਲੱਗ।
ਇਹ ਤੋਂ ਵੀ ਅਲੱਗ ਕਰ ਦੇ ਬੱਗੇ।
ਚਲ ਠੀਕ ਹੈ, ਫਿਰ ਲੈ ਲਈ ਹੈ ਨਾ।
ਓਕੇ। ਉਹ ਤਾਂ ਸੇਮ ਹੀ ਕਲਰ ਹੋ ਗਿਆ ਫਿਰ ਆਪਣਾ ਬਰਾਊਨ ਬਰਾਊਨ ਜਿਹਾ।
ਨਹੀਂ, ਇਹੀ ਜਿਹੀ ਉਹਦੇ ਨਾਲ।
ਨਹੀਂ, ਹੋਰ ਕੁਛ ਦਿਖਾ ਦਿਓ ਜੀ।
ਕਿੰਨੀਆਂ ਲੈਣੀਆਂ?
ਤਿੰਨ ਲੈਣੀ ਆ ਜੀ। ਆਹ ਕਲਰ ਡਿਫਰੈਂਟ ਜਿਹਾ।
ਹੂੰ।
ਇੱਕ ਆਹ ਕਰ ਦੋ।
ਹੋਰ ਦੱਸੋ ਜੀ।
ਤਿੰਨੇ ਲੈਣੀ ਹੈ ਜੀ, ਚਾਦਰਾਂ ਹੀ ਲੈਣ ਆਈ ਹਾਂ ਮੈਂ ਸਪੈਸ਼ਲ।
ਹਾਂ ਰੀਤ, ਗਿਰਜਣੇ ਪੁੱਤ ਇਹ।
ਇਹ ਚ ਕਲਰ ਆਹੀ ਇੱਕ ਹੋਰ ਵੀ।
ਮੈਂ ਤਾਂ ਵੱਡੀ।
ਬਰਾਬਰ ਆ, ਤੂੰ ਤੇ ਵੱਡੀ ਕਿੱਥੇ ਆ?
ਆਹ ਕਰ ਦੋ ਤਿੰਨੇ। ਕੀ ਕੀ ਪ੍ਰਾਈਸ ਹੈ ਇਹਨਾਂ ਦੇ?
ਬਰਾਬਰ ਆ ਨਾ, ਜਿੰਨਾ ਕਹੇ ਉਨੀ ਕੁ ਦੂੰਗਾ।
ਵੱਡੀ।
ਨਹੀਂ ਪੁੱਤ, ਐਨ ਸੇਮ ਆ।
ਇਹ ਤਾਂ ਨਹੀਂ ਵਧੀਆ।
ਕਿਆ ਦੇਖਣਾ ਤਾਂ ਹੁਣ?
ਵੱਡੀ।
ਹੁਣ ਬੜਾ ਹੋ ਗਿਆ ਹੱਥ ਉੱਪਰ ਨੂੰ ਤੇਰਾ। ਹਾਂ।
ਛੋਟਾ।
ਹੂੰ।
ਇੱਕ ਆਪਣੀ ਆ ਸੀਗੀ, ਇੱਕ ਆਹ ਹੋ ਗਈ।
ਹਾਂ, ਇੱਕ ਆਹ ਸੀ। ਆਹ ਕਿੱਥੇ ਪਰਸ? ਤੁਹਾਡਾ ਫੋਨ ਮੈਨੂੰ ਲੱਗਦਾ ਮੈਂ ਪਰਸ 'ਚ ਪਾ ਲਿਆ।
ਮੰਮਾ।
ਨਾ ਫੜਾ my phone, give me my phone.
ਮੰਮਾ ਟੋਪੀ ਲਈ।
ਗੱਡੀ 'ਚ ਆ ਨਾ ਉਹ।
ਮੁੰਡੇ ਵਾਲਾ ਅੱਜ ਤਾਂ ਮੁੰਡਾ ਹੀ ਬਣੀ ਫਿਰਦੀ ਆ।
ਸਕੂਲ 'ਚ ਇਹੋ ਜਿਹੇ 'ਚ ਪੜ੍ਹਦੀ ਹੈ ਜੀ, ਕਾਲਜ ਇੱਧਰ।
ਉਹ ਕਾਲ ਅਕੈਡਮੀ ਚ ਹੋਣੀ ਵੀ ਨਾ। ਹਾਂ, ਮੈਂ ਦੇਖੀ ਆ ਵੀਡੀਓ ਚ। ਕਈ ਵਾਰੀ ਤਿਆਰ ਹੋ ਕੇ ਜਾਂਦੀ ਹੁੰਦੀ ਆ ਨਾ, ਮੈਂ ਦੇਖੀ ਆ। ਹੋਰ ਦੱਸੋ ਜੀ।
ਬਸ।
ਮੈਨੂੰ ਤਾਂ ਪੁਰਾਣਾ
ਇਹਨੂੰ ਵੀ ਕਿਸੇ ਉਹਦੇ ਚ ਪੌਲ ਪਰ ਚੱਲ, ਉਹਨਾਂ ਨੂੰ ਤਾਂ ਦੂਏ ਲੋਟੇ ਪੈਣੀ ਆ।
ਲਿਫਾਫੇ ਤੋਂ ਬਿਨਾਂ ਹੀ ਲੈਣੀ ਆ ਉਹਨੇ।
ਹਾਂ।
ਪੁਰਾਣੇ ਹੈਗੇ ਆ ਨਾ।
ਸਰਾਣੇ ਨਾਲ ਹੈ ਜੀ ਸਾਰੇ।
ਠੀਕ ਹੈ।
ਚੱਲ ਰੀਤਾ, ਚੱਲੀਏ ਪੁੱਤ।
ਸੱਚੇ ਵੇਖੀ ਮੈਂ ਦਿੰਦੀ ਵੇਖੀ।
ਚੱਲ ਉੱਤਰ। ਚੱਲੂ ਚਾਂਪਾਂ ਪਕੌੜੇ, ਖਿੱਚ ਕੇ ਰੱਖੋ ਕੰਮ ਨੂੰ। ਹਾਂ, ਨਿੰਬੂ ਤਾਂ ਕੀ ਕਰਨਾ ਹੈ, ਤੇਰੇ ਕੰਮ ਦਾ ਨਹੀਂ ਹੈਗਾ।
ਉਧਰ ਹੀ ਠੀਕ।
ਚਲੋ ਜੀ।
ਆ ਜਾ।
ਆ ਜਾ ਰੀਤਾ, ਆ ਜਾ ਪੁੱਤ, ਖੜੀ ਰਹਿ ਫਿਰ, ਉਰੀ ਚੱਲੇ ਸੀ।
ਆ ਜਾ।
ਵਾਹਿਗੁਰੂ। ਕਹਿੰਦੇ ਜੀ ਜਿਹੜਾ ਪਕੌੜੇ ਤੁਸੀਂ ਕਰਨੇ ਆ ਆਰਡਰ ਪਨੀਰ ਵਾਲੇ, ਉਹ ਦੂਸਰੀ ਸਾਈਡ ਤੋਂ ਮਿਲਣੇ ਆ। ਇੱਧਰ ਦਾ ਖਾਣ ਦਾ ਸਮਾਨ ਮਿਲੂ। ਉਹ ਜਾਤਾ ਨੇ ਮੰਗਾ ਕੇ ਦੇ ਦਿੱਤੇ ਤੇ। ਸਤਨਾਮ ਵਾਹਿਗੁਰੂ। ਚੱਲ ਜੀ ਅਮਰਤੀ, ਗਰਮਾ ਗਰਮ ਨਾਲ ਦੀ ਨਾਲ ਇੱਧਰ ਉਹਦੇ ਵਿੱਚ। ਉਹ ਪੁੱਤ, ਕੋਈ ਨਹੀਂ, ਲੈ ਲੈ, ਮੰਮਾ ਤੋਂ ਆਊਗੀ। ਅੱਲਾ ਫੜ ਲੈ, ਲੈ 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 ਫੜ ਬਸ।
ਆ ਪਰਚੀ ਬਾਹਰ ਫੜਾ ਦੇ। ਇੱਕ ਵਾਰ ਲੈ ਦਾ ਕੱਢ ਕੇ।
क्या क्या?
ਪਨੀਰ ਦੇ ਪਕੌੜੇ ਆ ਜੀ, ਕਿਲੋ ਬਣ ਗਏ ਜੀ।
और क्या बना जी किलो?
ਬਸ ਨਾ, ਕੱਲੇ ਪਨੀਰ ਦੇ ਪਕੌੜੇ ਹੀ ਆ।
नहीं तो 460 रुपये है।
ਤੇ ਕਿਲੋ ਪਨੀਰ ਦੇ ਪਕੌੜੇ ਕਿੰਨੇ ਦੇ ਆਉਣੇ ਆ?
400 रुपये का।
60 ਰੁਪਏ ਦਾ ਉਹ ਸਮਾਨ ਹੋਰ ਲੱਤਾ ਹੋਣਾ ਅੰਦਰ ਤੇ।
पाँच समोसे, पाँच समोसे भी है।
ਹਾਂ, ਪੰਜ ਸਮੋਸੇ ਹੋਣੇ ਆ, ਉਹ ਨਹੀਂ ਮੈਨੂੰ ਪਤਾ ਹੈਗਾ।
मैं बोला ठीक है ना।
ਖਾ ਲੈਂਦੇ ਜੀ, ਜਦ ਇਹ ਆ ਜਾਂਦੀਆਂ ਮੂਹਰੇ ਨਿਗਾਹ ਦੇ, ਫਿਰ ਤਾਂ ਦਿਲ ਝਾਊ ਮਾਊ ਜਿਹਾ ਲੱਗੇ ਜਾਂਦਾ ਕਰਨ। ਹੋ ਜਾਊਗਾ ਪੂਰੇ।
आएगा और 850 आराम।
ਪੀਜ਼ਾ ਕਰਨਾ।
ਹਾਂ।
ਪੀਜ਼ਾ।
ਪੀਜ਼ਾ ਵੀ ਕਹਿਣਾ ਉਹਨਾਂ ਨੂੰ, ਚੱਲ ਫਿਰ।
ਇਹਨਾਂ ਨੇ ਕਰਦਾ ਨਹੀਂ, ਬਣਾ ਦੇਣੇ।
ਹਾਂ ਹਾਂ, ਬਣਾ ਦੇਣੇ ਨੇ, ਮੈਂ ਖੜਾ ਇਹਦੇ ਕੋਲ।
ਠੰਡੇ ਦੀ ਬੋਤਲ ਰੱਖ ਲਓ।
ਗੱਡੀ 'ਚ ਲੈ ਫੜਾ ਦੇ ਮੇਰੇ ਕੋਲ, ਖੜ ਜਾ ਇੱਕ ਮਿੰਟ, ਚੱਲ।
है पनीर ट्रे का नाना तो बारे, पनीर ट्रे का नाना तो किलो दो पे।
ਪਾ ਦੇ ਯਾਰ, ਚੱਲ ਲੇਟ ਕਰ ਦੇਣਾ ਮੈਨੂੰ।
पनीर ट्रे लाने गया।
ਅੱਛਾ, ਉਹਨੂੰ ਆਰਡਰ ਕਰਿਆ ਤਾਂ ਅੰਦਰ।
हाँ जी, हाँ जी।
ਮਾਂ ਪਤਾ ਨਹੀਂ ਇੱਕ ਆਪਣੇ ਘਰਦਿਆਂ ਨਾਲੇ ਗੱਲ ਲੱਗਿਆ ਹੋਇਆ ਕਰਨ।
नहीं नहीं।
ਹਾਂ।
बस आए, तुरंत तैयार है, बस 2 मिनट लगना बस।
ਹਾਂ। ਪਹੁੰਚ ਗਏ ਜੀ ਭਾਂਬਰੀ ਤੇ ਇਹਦੀ ਭੈਣ ਲੱਗੇ ਹੋਏ ਜੀ ਬਾਹਰ ਪ੍ਰਸਾਦਾ ਪਾਣੀ ਛਕਣ, ਤੇ ਉਹਨਾਂ ਨੂੰ ਤੋਰਾਂਗੇ, ਦਹੇਲੀ ਲਿਪਾਂਗੇ, ਮੂੰਹ ਮਿੱਠਾ ਕਰਾਵਾਂਗੇ।
ਤੇ ਮਨ ਜਿਹਾ ਤਾਂ ਕਰਦਾ ਨਹੀਂ ਵੀ ਜਾ ਕੇ।
ਜਾਣਾ ਹੀ ਪੈਣਾ, ਜਾ ਕੇ ਹੀ ਸਰਨਾ। ਤੇ ਦੁੱਧ 'ਚ ਪੱਤੇ ਪਾਤੇ।
ਪਰ ਨਹੀਂ ਨਾ। ਹਾਂਜੀ।
ਹੈਂ। ਰੀਤ ਕਹੀ ਜਾਂਦੀ ਮੈਂ ਵੀ ਨਾਲ ਜਾਣਾ।
ਉਹਦਾ ਵੀ ਨਹੀਂ ਜੀ ਲੱਗਣਾ।
ਆਪਾਂ ਨੇ ਚੱਲਣਾ ਤਾਂ ਡੈਡੀ ਦਾ ਵੀ ਨਹੀਂ ਜੀ ਲੱਗਣਾ। ਡੈਡੀ ਕਹੀ ਜਾਂਦਾ ਤੁਸੀਂ ਰਾਤ ਰਹਿ ਜਾਓ ਅੱਜ।
ਉਹਦੀ ਸਕੂਲ ਜਾਣਾ ਨਾ ਸਵੇਰੇ, ਨਹੀਂ ਤਾਂ ਰਹਿ ਵੀ ਜਾਂਦੀ। ਕੁਛ ਫਿਰ ਵਿਆਹ ਦੀਆਂ ਤਿਆਰੀਆਂ ਚੱਲਦੀਆਂ।
ਹੁਣ ਜਾਓ, ਇੱਕ ਵਾਰੀ ਹਟਦੇ ਨਹੀਂ।
ਅਸੀਂ ਦੇਖਦੇ ਹਾਂ ਕਿਆ ਬਣਦਾ।
ਮੈਂ ਕਹਿੰਦਾ ਤੁਸੀਂ ਪੁਰਾਣੇ ਮੇਰੇ ਉਹ ਹੈ, ਤੁਸੀਂ ਤਾਂ ਰਹਿਣਾ ਹੀ ਚਾਹੀਦਾ।
ਨਵੇਂ 9 ਦਿਨ, ਪੁਰਾਣੇ 100 ਦਿਨ।
ਨਹੀਂ ਨਹੀਂ।
ਹਾਂ।
ਪੁਰਾਣੇ 100 ਦਿਨ, ਨਵੇਂ 9 ਦਿਨ।
ਉਹ ਗੱਲ ਤਾਂ ਉੱਥੇ ਹੋ ਗਿਆ, ਨਵੇਂ 9 ਦਿਨ, ਪੁਰਾਣੇ 100 ਦਿਨ।
ਹਾਂ, ਹਾਂ। ਤੁਸੀਂ
ਜਿੱਧਰ ਨੂੰ ਮਰਜ਼ੀ ਕਹਿ ਲਾ। ਨਵੇਂ ਆਏ ਤੇ ਉਹਨਾਂ ਨੇ ਹੁਣ ਚੱਲ ਜਾਣਾ।
ਹਾਂ।
ਤੇ ਅਸੀਂ ਤਾਂ ਇੱਥੇ ਹੀ ਆ, ਕੋਈ ਟੈਨਸ਼ਨ ਨਾ।
ਨਾ ਟੈਨਸ਼ਨ ਆਪਾਂ ਨੂੰ ਕੋਈ ਨਹੀਂ।
ਬਸ ਫਿਰ ਇਹ ਰੌਣਕ ਵਾਹਿਗੁਰੂ ਦੀ ਕਿਰਪਾ ਨਾਲ ਇੱਕਣੀ ਲੱਗੀ ਰਹਿਣੀ।
ਬਹੁਤ ਪਰਮਾਤਮਾ ਦੀ ਕਿਰਪਾ ਹੈ।
ਹਾਂ, ਡੈਡੀ ਦਾ ਮੂੰਹ ਮਿੱਠਾ ਕਰਾ ਚੱਲ ਹੁਣ।
ਦੁੱਗਣਾ ਖੂਨ ਵੱਧਦਾ, ਮੈਂ ਖਾ ਲਿਆ।
ਖਾ ਲਿਆ?
ਹਾਂ, ਮੈਂ ਰੋਟੀ
ਕਰਾਤਾ।
ਜਦ ਦਹੇਲੀ ਲਿਪੂੰਗਾ ਨਾ ਜਦ।
ਨਾ, ਰੋਟੀ ਖਾਣ ਦੇ ਬਾਅਦ ਮੈਂ ਮਿੱਠਾ ਖਾਂਦਾ ਹੀ ਖਾਂਦਾ।
ਨਾ ਨਾ, ਵਧੀਆ ਵਧੀਆ ਵਧੀਆ।
ਥੋੜਾ ਜਿਹਾ ਖਾਵਾਂ ਚਾਹੇ ਕੁਛ ਖਾਵਾਂ। ਇਹ ਤਾਂ ਦੇਣ ਚ ਆਉਂਦੀ ਨਾ ਸੀ ਛੇਤੀ।
ਮੈਂ ਨਾਲੇ ਕਹਿੰਦਾ ਮਿੱਠਾ ਵੀ ਦਿਆ ਕਰੋ ਥੋੜ੍ਹਾ ਜਿਹਾ।
ਮਿੱਠਾ ਡੈਡੀ, ਸ਼ੂਗਰ ਦਾ ਵੀ ਧਿਆਨ ਰੱਖਣਾ ਹੁੰਦਾ ਥੋੜਾ ਬਹੁਤਾ।
ਸ਼ੂਗਰ ਹੈ ਨਹੀਂ ਆਪਾਂ ਨੂੰ।
ਨਾ ਫੇਰ ਠੀਕ ਆ, ਖਾ ਲਿਆ ਕਰ। ਇੱਥੇ ਤੱਕ ਆ ਗਿਆ, ਇਹ ਫਰਿੱਜੇ ਖੋਲਣਾ ਚੱਲ। ਆ ਦੇ ਤਾਂ ਭਰਿਆ ਪਿਆ।
ਐਂ ਤਾਂ ਮੈਂ
ਜਿਹੜੀ ਚੀਜ਼ ਖਾਣੀ ਆਪਣੇ ਕੱਢ ਕੇ ਜਦ।
ਉਹ ਥੱਲੇ ਪਈਆਂ ਟੋਪੀਆਂ, ਨਿਆਣੇ ਖਾ ਲੈਣਗੇ, ਬੁੱਢੀ ਲੈ ਜਾ।
ਕਿਆ ਪਿਆ?
ਪਤਾ ਨੀ ਕਿਆ ਟੋਪੀਆਂ ਜਿਹੀਆਂ।
ਟੋਪੀਆਂ ਨਹੀਂ ਹੈਗੀਆਂ ਡੈਡੀ, ਉਹ ਟੋਪੀਆਂ ਨਹੀਂ ਹੈਗੀਆਂ।
ਹਾਂ।
ਉਹ ਬ੍ਰੈਡ ਆ ਉਹ।
ਆਹੋ।
ਜਿਹੜੇ, ਹਾਂ।
ਪੋਲੇ।
ਹਾਂ, ਹਾਂ, ਤਾਂ ਲੈ ਤੂੰ ਖਾ ਕੇ ਦੇਖ, ਇਹ ਤਾਂ ਉਹ ਆ, ਦੇਖ ਤਾਂ ਲੈ। ਲੈ ਖੋਲ ਕੇ ਦੇ ਸੰਦੀਪ।
ਨਾ, ਨਾ, ਹੁਣ ਤਾਂ ਨਹੀਂ, ਮੈਂ ਮੂੰਹ ਵੀ ਨਹੀਂ ਲਾਉਣਾ ਰੋਟੀ ਖਾ ਲਈ।
ਅੱਛਾ।
ਕੱਲ੍ਹ ਨੂੰ ਦੇਖੋ।
ਕੱਲ੍ਹ ਨੂੰ ਛੱਡਣੇ ਨਹੀਂ ਤੇਰੇ ਜੋਗੇ ਨਾ, ਤਾਂ ਕਹਿੰਦੀ ਮੈਂ ਲੈ ਜਾਣੇ ਹੁਣ।
ਤੇ ਲੈ ਜਾ ਵੀ ਮੈਨੂੰ ਕੰਮ।
ਨਾ, ਰੱਖ ਜਾਣੇ।
ਨਾ, ਨਾ, ਪਏ ਰਹਿਣੇ ਆ। ਕੋਈ ਚੱਕਰ ਨਹੀਂ।
ਮੈਨੂੰ ਇਹ ਪਿਆਰ ਹੈ। ਮੈਂ ਖਾਧਾ ਤਾਂ ਵੀ ਠੀਕ ਹੈ, ਨਹੀਂ ਖਾਧਾ ਤਾਂ ਵੀ ਠੀਕ ਹੈ।
ਨਾ, ਨਾ, ਛੱਡ ਜਾਣੇ ਤੇਰੇ ਵਾਸਤੇ।
ਮੈਂ ਉਹ ਪਈਆਂ ਸਾਰੀਆਂ।
ਮਨਪ੍ਰੀਤ, ਉਰੇ ਆ।
ਚਾਹ ਪੀਣੀ ਨੇ ਦੁੱਧ?
ਦੁੱਧ ਚ ਪੱਤੇ।
ਹਾਂ, ਪੱਤੀ ਪਾ ਕੇ ਦੇ, ਫੇਰ ਤੂੰ ਸੌਂਗੇ।
ਦੁੱਧ 'ਚ ਪੱਤੇ ਪਾਏ ਆ।
ਲੈ ਦੇ ਕੇ ਆ।
ਹਾਂਜੀ ਦੀਦੀ ਜੀ।
ਇੱਕ ਚਮਚਾ ਭੁੱਕੀ ਦਾ ਪਾ ਦੇ ਵਿੱਚ।
ਲਾ ਡੈਡੀ ਵੀ ਬਸ ਸਿਰੇ ਹੀ ਆ ਕੰਮ। ਪਰ ਕਿੱਥੇ ਤੇ ਮਿਲਣੀ, ਕਿੱਥੇ ਤੇ ਨਹੀਂ।
ਬਸ।
ਠੀਕ ਹੈ।
ਤੂੰ ਡੈਡੀ ਨੂੰ ਸਹੀ ਗੱਲ ਨਾ ਬੋਲਿਆ।
ਹਾਂ।
ਸਹੀ ਨਾ ਬੋਲਿਆ ਕਰ।
ਲੋਕਾਂ ਨੇ ਤੇਰੇ ਕੋਲ ਆਉਣ ਲੱਗ ਜਾਣਾ।
ਕਿਆ?
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ ਹਟ ਕੇ। ਬਾਏ ਜੀ, ਬਾਏ। ਲਓ ਜੀ, ਪਾ ਤੇ ਚੱਲ ਇਹਨਾਂ ਨੇ। ਸਤਨਾਮ। ਓਕੇ, ਬਾਏ ਬਾਏ ਜੀ, bye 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 bye. ਲਓ ਜੀ, ਤੁਸੀਂ ਲਿਪੋ ਦੇਹੜੀ ਆਪਣੀ ਹੁਣ।
ਜੱਸੂ ਫੜ ਲੈ, ਇੱਧਰ ਆ ਜਾਓ ਨੇ। ਬਾਹਰ।
ਫੜ ਲਓ।
ਰੀਤ, ਇੰਨੇ ਕੱਟ ਟੱਪ ਗਈ ਪੁੱਤ।
ਚਲੋ ਕੋਈ ਨਹੀਂ, ਨਿਆਣੀ ਉਹ।
ਹੀ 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 ਹੀ। ਸੁਰਿੰਦਰ ਕੀ ਵੀ ਜੀ ਆਪਣੀ ਉਹਦੀ ਜਦ ਭਰਜਾਈ ਦਾ ਕਿ ਜਨਮ ਦਿਨ ਹੈ ਕਿਹਾ ਤੇ ਕਿ ਸਾਲਗਿਰਾ ਉਹਨਾਂ ਦੀ?
ਸਾਲਗਿਰਾ।
ਉਹ ਹੁਣੇ ਨਿਕਲੇ ਬਾ ਇਹਨਾਂ ਤੇ ਮੂਹਰੇ ਮੂਹਰੇ। ਨਹੀਂ, ਇਹ ਦੜੀ ਲਿਪਣ ਦਾ ਸਾਰਾ ਪ੍ਰੋਗਰਾਮ ਕਰਨਾ ਸੀ ਸੁਰਿੰਦਰ ਨੇ, ਉਹ ਲਾ ਗਈ ਡਿਊਟੀ ਜੀ ਸੰਦੀਪ ਦੀ। ਮੈਂ ਹੁਣੇ ਨਿਕਲਿਆ ਉਹ।
ਚੱਲ ਲੰਘ ਜਾ ਰੀਤ ਪਹਿਲਾਂ ਤੂੰ।
ਚੱਲ ਰੀਤ।
ਕਿੰਨੇ ਦੇ ਵੀ ਐ?
ਇਹ ਵੀ 500 ਦਾ ਨੋਟ ਚੱਕੀ ਖੜੀ ਹੱਥ 'ਚ।
ਮਾਸੀ ਦੇ ਗਈ।
ਅੱਛਾ ਅੱਛਾ।
ਜੱਸ, ਤੂੰ ਹੀ ਆ ਜਾ।
ਟੱਪ ਜਾ।
ਉਧਰ ਤੋਂ ਵੀ ਚੱਲ।
ਸਤਨਾਮ ਵਾਹਿਗੁਰੂ। ਚੜ੍ਹਦੀ ਕਲਾ 'ਚ ਰੱਖਿਓ ਪ੍ਰੋਗਰਾਮ। ਚੱਲ।
ਆਹ ਕੱਪ ਚੱਕ ਲਿਆ।
ਕੱਪ ਚੱਕ ਲਿਆ, ਹਾਂ, ਕੁੰਡਾ ਲਾ ਦੇ।